ਦੁਨੀਆ ਭਰ ਦੇ ਇਤਿਹਾਸ ਵਿੱਚ ਕਿਸੇ ਵੀ ਕੌਮ ਵਿੱਚ ਇੰਨੀਆਂ ਸ਼ਹੀਦੀਆਂ ਜਾਂ ਇੰਨੀਆਂ ਕੁਰਬਾਨੀਆਂ ਨਹੀਂ ਹੋਈਆਂ, ਜਿੰਨੀਆਂ ਸਿੱਖ ਕੌਮ ਵਿੱਚ ਹੋਈਆਂ। ਕਿਹਾ ਜਾਵੇ ਤਾਂ ਸਿੱਖ ਕੌਮ ਨੂੰ ਗੁੜ੍ਹਤੀ ਹੀ ਕੁਰਬਾਨੀਆਂ ਦੀ ਮਿਲੀ ਹੈ। ਸਿੱਖਾਂ ਵਿੱਚ ਆਮ ਤੌਰ ਤੇ ਸ਼ਹੀਦਾਂ ਦੀ ਲੜੀ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਸ਼ੁਰੂ ਕੀਤੀ ਜਾਂਦੀ ਹੈ, ਪਰ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਪਹਿਲਾਂ ਬਹੁਤ ਸਾਰੀਆਂ ਸ਼ਹੀਦੀਆਂ ਹੋ ਚੁੱਕੀਆਂ ਸੀ, ਜਿਨ੍ਹਾਂ ਬਾਰੇ ਸਾਨੂੰ ਕੁਝ ਵੀ ਨਹੀਂ ਪੜ੍ਹਾਇਆ ਗਿਆ, ਕਿਉਂਕਿ ਸਾਡੇ ਇਤਿਹਾਸ ਦੀ ਬਹੁਤੀ ਸੰਭਾਲ ਨਹੀਂ ਹੋ ਸਕੀ। ਅਨੇਕਾਂ ਅਜਿਹੇ ਸ਼ਹੀਦ ਵੀ ਨੇ ਜਿਨ੍ਹਾਂ ਦਾ ਨਾਮ ਹਜੇ ਤੱਕ ਕਿਸੇ ਨੇ ਆਪਣੀ ਕਲਮ ਤੋਂ ਨਹੀਂ ਲਿਆ ਤੇ ਕਈ ਸ਼ਹੀਦਾਂ ਨੂੰ ਤਾਂ ਕੌਮ ਭੁੱਲ ਵੀ ਗਈ ਹੈ ਤੇ ਕਈਆਂ ਦੀਆਂ ਜੀਵਨ ਕਹਾਣੀਆਂ ਸਿਰਫ ਦੰਦ ਕਥਾਵਾਂ ਬਣ ਕੇ ਰਹਿ ਗਈਆਂ, ਜਿਨ੍ਹਾਂ ਬਾਰੇ ਸਾਨੂੰ ਕੋਈ ਲਿਖਤੀ ਰੂਪ ਵਿੱਚ ਕੋਈ ਖਾਸ ਸਬੂਤ ਨਹੀਂ ਮਿਲਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਸ਼ਹੀਦ ਕਿਹਾ ਕਿਹਨੂੰ ਜਾਂਦਾ ਤੇ ਸ਼ਹੀਦ ਹੁੰਦੇ ਕੌਣ ਨੇ। ਨਿਰਭਉ ਤੇ ਨਿਰਵੈਰ ਸੇਵਾ ਦੇ ਜੱਗ ਵਿੱਚ ਜਿਨ੍ਹਾਂ ਵਿਅਕਤੀਆਂ ਨੂੰ ਆਪਣੇ ਸਰੀਰ ਦੀ ਆਹੂਤੀ ਦੇਣੀ ਪਵੇ, ਭਾਵ ਆਪਣਾ ਸਰੀਰ ਫੂਕਣਾ ਪਵੇ, ਉਹਨਾਂ ਨੂੰ ਸ਼ਹੀਦ ਕਿਹਾ ਜਾਂਦਾ। ਸ਼ਹੀਦ ਆਤਮਾ ਆਪਦਾ ਜੀਵਨ ਆਪਦੇ ਜੀਵਨ ਲਾਭਾਂ ਲਈ ਨਹੀਂ, ਸਗੋਂ ਦੇਸ਼, ਕੌਮ ਅਤੇ ਦੁਖੀਆਂ ਦੀ ਰੱਖਿਆ ਲਈ ਕੁਰਬਾਨ ਕਰਦੀ ਹੈ। ਜਿੱਥੇ ਆਮ ਵਿਅਕਤੀ ਨੂੰ ਆਪਣੀਆਂ ਨਿੱਜੀ ਲੋੜਾਂ ਤੱਕ ਮਤਲਬ ਹੁੰਦਾ, ਉੱਥੇ ਸ਼ਹੀਦਾਂ ਅੱਗੇ ਸਿਰਫ ਸੱਚਾਈ ਤੇ ਇਨਸਾਫ ਹੁੰਦਾ। ਉਹ ਜਿੱਥੇ ਵੀ ਜ਼ੁਲਮ ਹੁੰਦਾ ਵੇਖਦੇ ਨੇ, ਉੱਥੇ ਡਟ ਜਾਂਦੇ ਨੇ। ਉਹਨਾਂ ਨੂੰ ਇਹ ਖਿਆਲ ਵੀ ਨਹੀਂ ਹੁੰਦਾ ਵੀ ਉਹ ਜਿੱਤ ਸਕਦੇ ਆ ਜਾਂ ਨਹੀਂ, ਬਸ ਉਹਨਾਂ ਨੇ ਜ਼ੁਲਮ ਹੁੰਦਾ ਨਹੀਂ ਵੇਖਣਾ ਹੁੰਦਾ ਤੇ ਉਸ ਦਾ ਵਿਰੋਧ ਕਰਨਾ ਹੁੰਦਾ। ਇਸ ਵੀਡੀਓ ਵਿੱਚ ਵੀ ਆਪਾਂ ਇੱਕ ਐਸੇ ਸ਼ਹੀਦ ਬਾਰੇ ਗੱਲ ਕਰਾਂਗੇ ਜਿਨ੍ਹਾਂ ਬਾਰੇ ਸ਼ਾਇਦ ਹੀ ਤੁਸੀਂ ਸੁਣਿਆ ਹੋਵੇ। ਇਹ ਉਹ ਸ਼ਹੀਦ ਹਨ ਜਿਨ੍ਹਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਪਹਿਲਾਂ ਸ੍ਰੀ guru nanak dev ji ਦੇ ਸਮੇਂ ਸ਼ਹੀਦੀ ਪਾਈ ਸੀ ਤੇ ਇਹਨਾਂ ਦਾ ਨਾਮ ਸੀ ਭਾਈ ਤਾਰਾ ਜੀ। ਭਾਈ ਤਾਰਾ ਦਾ ਜਨਮ ਲਾਹੌਰ ਦੇ ਨੇੜੇ ਇੱਕ ਪਿੰਡ ਵਿੱਚ ਇੱਕ ਵਪਾਰੀ ਦੇ ਘਰ ਹੋਇਆ। ਪਿਤਾ ਦਾ ਸਧਾਰਨ ਕੰਮ ਸੀ, ਇਸ ਕਰਕੇ ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ ਸੀ। ਜਦੋਂ ਭਾਈ ਤਾਰਾ ਜੀ 10 ਸਾਲ ਦੇ ਸੀ ਤਾਂ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ। ਭਾਈ ਤਾਰਾ ਜੀ ਦੀ ਧਾਰਮਿਕ ਪਾਸੇ ਰੁਚੀ ਦੇਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸਿੱਖਿਆ ਦਿੱਤੀ ਕਿ ਸਦਾ ਸੱਚ ਦਾ ਵਪਾਰ ਕਰਨਾ ਤੇ ਪਰਮੇਸ਼ਰ ਦੇ ਜੀਵਾਂ ਦਾ ਉਪਕਾਰ ਕਰਨਾ। ਗੁਰੂ ਨਾਨਕ ਦੇਵ ਜੀ ਤੋਂ ਸਿੱਖਿਆ ਪ੍ਰਾਪਤ ਕਰਕੇ ਭਾਈ ਤਾਰਾ ਜੀ ਦਾ ਜੀਵਨ ਪਲਟ ਗਿਆ। ਹੁਣ ਉਹ ਪਿੰਡ ਵਿੱਚ ਹਰੇਕ ਜ਼ਰੂਰਤਮੰਦ ਦੀ ਮਦਦ ਲਈ ਪਹਿਲਾਂ ਪਹੁੰਚਦੇ। ਜਦੋਂ ਭਾਈ ਤਾਰਾ ਥੋੜ੍ਹੇ ਵੱਡੇ ਹੋਏ ਤਾਂ ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਤੇ ਉਹਨਾਂ ਦੇ ਪਿਤਾ ਦੇ ਅਕਾਲ ਚਲਾਣੇ ਤੋਂ ਬਾਅਦ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਭਾਈ ਤਾਰਾ ਜੀ ਤੇ ਆ ਗਈ। ਭਾਈ ਤਾਰਾ ਜੀ ਨੇ ਪਰਿਵਾਰ ਦੇ ਨਿਰਵਾਹ ਲਈ ਬਹੁਤ ਮਿਹਨਤ ਕੀਤੀ। ਇਸ ਤੋਂ ਬਾਅਦ 1524 ਈਸਵੀ ਦੀ ਗੱਲ ਹੈ ਕਿ ਭਾਰਤ ਵਿੱਚ ਮੁਗਲ ਰਾਜ ਦੇ ਮੋਢੀ ਬਾਬਰ ਨੇ ਚੌਥੀ ਵਾਰ ਹਮਲਾ ਕੀਤਾ। ਉਹ ਪਿਸ਼ਾਵਰ ਜਿੱਤ ਕੇ ਲਾਹੌਰ ਆ ਗਿਆ। ਜਦੋਂ ਉਹ ਲਾਹੌਰ ਆਇਆ ਤਾਂ ਲੋਧੀ ਖਾਨਦਾਨ ਦੇ ਕੁਝ ਸਰਦਾਰਾਂ ਨੇ ਉਹਦਾ ਰਾਹ ਰੋਕ ਲਿਆ, ਜਿਹਦੇ ਨਾਲ ਬਾਬਰ ਨੂੰ ਬਹੁਤ ਗੁੱਸਾ ਆਇਆ। ਉਹਨੇ ਸੋਚਿਆ ਵੀ ਇਹਨਾਂ ਨੇ ਮੇਰੀ ਤਾਕਤ ਨੂੰ ਚੈਲੰਜ ਕਿਉਂ ਕੀਤਾ। ਜਿਸ ਤੋਂ ਬਾਅਦ ਲੋਧੀ ਖਾਨਦਾਨ ਦੇ ਸਰਦਾਰਾਂ ਤੇ ਬਾਬਰ ਦੀ ਝੜਪ ਹੋਈ, ਜਿਸ ਵਿੱਚ ਬਾਬਰ ਜਿੱਤ ਗਿਆ ਤੇ ਇਸ ਤੋਂ ਬਾਅਦ ਉਹ ਲਾਹੌਰ ਵਿੱਚ ਦਾਖਲ ਹੋ ਗਿਆ। ਜਦੋਂ ਉਹ ਲਾਹੌਰ ਵਿੱਚ ਦਾਖਲ ਹੋਇਆ ਤਾਂ ਉਸ ਨੇ ਹੁਕਮ ਕਰ ਦਿੱਤਾ ਕਿ ਪੂਰੇ ਸ਼ਹਿਰ ਨੂੰ ਅੱਗ ਲਾ ਦਿੱਤੀ ਜਾਵੇ ਤੇ ਜਿਨ੍ਹਾਂ ਨੇ ਮੇਰਾ ਮੁਕਾਬਲਾ ਕੀਤਾ ਸੀ ਉਹਨਾਂ ਦੇ ਘਰ ਫੂਕ ਦਿੱਤੇ ਜਾਣ ਤੇ ਜੇ ਕੋਈ ਅੱਗ ਬੁਝਾਉਣ ਦਾ ਯਤਨ ਕਰੇ ਤਾਂ ਉਹਨੂੰ ਚੱਕ ਕੇ ਅੱਗ ਵਿੱਚ ਸੁੱਟ ਦਿੱਤਾ ਜਾਵੇ।
ਤੇ ਭਾਈ ਤਾਰਾ ਦਾ ਪਿੰਡ ਸੀ ਜਿਹੜਾ, ਉਹ ਸ਼ਹਿਰ ਦੇ ਬਿਲਕੁਲ ਨੇੜੇ ਸੀ। ਜਦੋਂ ਭਾਈ ਤਾਰਾ ਨੂੰ ਸ਼ਹਿਰ ਦੇ ਸੜਨ ਦੀ ਖ਼ਬਰ ਪਤਾ ਲੱਗੀ ਤਾਂ ਉਹ ਪਿੰਡੋਂ ਇੱਕ ਮਸ਼ਕ ਚੱਕ ਕੇ ਸ਼ਹਿਰ ਵੱਲ ਨੂੰ ਤੁਰ ਪਏ। ਜਦੋਂ ਉਹ ਸ਼ਹਿਰ ਵੱਲ ਨੂੰ ਆਉਣ ਲੱਗੇ ਤਾਂ ਉਹਨਾਂ ਦੀ ਮਾਤਾ ਤੇ ਵਿਧਵਾ ਭੈਣ ਨੇ ਬਹੁਤ ਤਰਲੇ ਪਾਏ ਕਿ ਉਹ ਬਾਬਰ ਦੇ ਹੁਕਮ ਦੀ ਉਲੰਘਣਾ ਨਾ ਕਰਨ, ਪਰ ਭਾਈ ਤਾਰਾ ਕਿਸੇ ਵੀ ਖਤਰੇ ਦੀ ਪਰਵਾਹ ਨਾ ਕਰਦਿਆਂ ਲਾਹੌਰ ਵੱਲ ਨੂੰ ਆ ਗਏ। ਤੇ ਜਦੋਂ ਉਹ ਲਾਹੌਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਅੱਗ ਦੀਆਂ ਲਾਟਾਂ ਆਸਮਾਨ ਨਾਲ ਗੱਲਾਂ ਕਰ ਰਹੀਆਂ ਸੀ ਤੇ ਲੋਕ ਇੱਧਰ ਉੱਧਰ ਭੱਜ ਰਹੇ ਸੀ। ਜਦੋਂ ਭਾਈ ਤਾਰਾ ਨੇ ਉੱਥੇ ਖੜ੍ਹੇ ਕੁਝ ਲੋਕਾਂ ਨੂੰ ਕਿਹਾ ਵੀ ਆਓ ਆਪਾਂ ਅੱਗ ਬੁਝਾਉਂਦੇ ਹਾਂ, ਤਾਂ ਉਹਨਾਂ ਸਾਰਿਆਂ ਨੇ ਜਵਾਬ ਦੇ ਦਿੱਤਾ, ਕਿਉਂਕਿ ਉਹ ਬਾਬਰ ਦੇ ਹੁਕਮ ਦੀ ਉਲੰਘਣਾ ਕਰਨ ਤੋਂ ਡਰਦੇ ਸੀ। ਜਦੋਂ ਕਿਸੇ ਨੇ ਵੀ ਭਾਈ ਤਾਰਾ ਜੀ ਦੀ ਗੱਲ ਨਾ ਮੰਨੀ ਤਾਂ ਉਹ ਇਕੱਲੇ ਹੀ ਅੱਗ ਬੁਝਾਉਣ ਲੱਗ ਪਏ। ਉਹਨਾਂ ਨੂੰ ਅੱਗ ਬੁਝਾਉਂਦਿਆਂ ਨੂੰ ਬਾਬਰ ਦੇ ਇੱਕ ਅਫਸਰ ਨੇ ਦੇਖ ਲਿਆ ਤੇ ਭਾਈ ਤਾਰਾ ਨੂੰ ਫੜ ਕੇ ਬਾਬਰ ਸਾਹਮਣੇ ਪੇਸ਼ ਕੀਤਾ ਗਿਆ। ਬਾਬਰ ਨੇ ਭਾਈ ਤਾਰਾ ਨੂੰ ਸਿਰ ਤੋਂ ਪੈਰਾਂ ਤੱਕ ਤੱਕਿਆ ਤੇ ਕਿਹਾ, ਸ਼ਹਿਰ ਵਿੱਚ ਕਿਸੇ ਦੀ ਵੀ ਹਿੰਮਤ ਨਹੀਂ ਪਈ ਮੇਰੇ ਹੁਕਮ ਦੀ ਉਲੰਘਣਾ ਕਰਨ ਦੀ, ਤੂੰ ਕੌਣ ਆ ਗਰੀਬੜਾ ਜਿਹਾ ਬੰਦਾ? ਤਾਂ ਭਾਈ ਤਾਰਾ ਨੇ ਕਿਹਾ, ਜੀ ਰੱਬ ਦਾ ਬੰਦਾ। ਭਾਈ ਤਾਰਾ ਦੇ ਮਨ ਵਿੱਚ ਬਿਲਕੁਲ ਵੀ ਡਰ ਨਹੀਂ ਸੀ ਤੇ ਉਹਨਾਂ ਨੂੰ ਕਿਸੇ ਸਜ਼ਾ ਦਾ ਵੀ ਕੋਈ ਡਰ ਨਹੀਂ ਸੀ। ਤੈਨੂੰ ਇੱਥੇ ਕਿਸ ਨੇ ਭੇਜਿਆ ਹੈ? ਬਾਬਰ ਨੇ ਦੂਜਾ ਸਵਾਲ ਕੀਤਾ। ਤਾਂ ਭਾਈ ਤਾਰਾ ਨੇ ਕਿਹਾ, ਜਿਸ ਨੇ ਤੈਨੂੰ ਭੇਜਿਆ ਹੈ। ਭਾਈ ਤਾਰਾ ਦੀ ਦਲੇਰੀ ਨੂੰ ਦੇਖ ਕੇ ਬਾਬਰ ਹੈਰਾਨ ਸੀ। ਬਹੁਤ ਸਾਰੀਆਂ ਥਾਵਾਂ ਤੇ ਸਿਰਫ ਇੱਥੋਂ ਤੱਕ ਹੀ ਜ਼ਿਕਰ ਕੀਤਾ ਜਾਂਦਾ ਕਿ ਜਦੋਂ ਭਾਈ ਤਾਰਾ ਨੇ ਬਾਬਰ ਨੂੰ ਦੱਸਿਆ ਕਿ ਉਹ ਗੁਰੂ ਨਾਨਕ ਦੇਵ ਜੀ ਦਾ ਸੇਵਕ ਹੈ ਤਾਂ ਉਹਨਾਂ ਨੂੰ ਛੱਡ ਦਿੱਤਾ ਗਿਆ। ਪਰ ਨਵੀਂ ਖੋਜ ਦੱਸਦੀ ਹੈ ਕਿ ਬਾਬਰ ਨੇ ਭਾਈ ਤਾਰਾ ਨੂੰ ਵਾਰਨਿੰਗ ਦੇ ਕੇ ਛੱਡਿਆ ਸੀ ਕਿ ਉਹ ਅੱਗੇ ਤੋਂ ਸ਼ਾਹੀ ਹੁਕਮ ਦੀ ਉਲੰਘਣਾ ਨਾ ਕਰਨ। ਪਰ ਭਾਈ ਤਾਰਾ ਨੇ ਲਾਹੌਰ ਜਾ ਕੇ ਫੇਰ ਉਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਕਿਸੇ ਨੂੰ ਉਹਨਾਂ ਨੇ ਬਲਦੀ ਅੱਗ ਚੋਂ ਕੱਢਿਆ, ਕਿਸੇ ਨੂੰ ਪਾਣੀ ਪਿਆਇਆ। ਇਹ ਦੇਖ ਕੇ ਬਾਬਰ ਦੇ ਫੌਜੀਆਂ ਨੂੰ ਬਹੁਤ ਗੁੱਸਾ ਚੜ੍ਹਿਆ। ਉਹਨਾਂ ਨੇ ਫੇਰ ਭਾਈ ਤਾਰਾ ਨੂੰ ਰੋਕਿਆ, ਪਰ ਭਾਈ ਤਾਰਾ ਜੀ ਨਾ ਰੁਕੇ। ਇਸ ਤੋਂ ਬਾਅਦ ਫੌਜੀਆਂ ਨੂੰ ਬਹੁਤ ਗੁੱਸਾ ਚੜ੍ਹਿਆ। ਫੇਰ ਫੌਜੀਆਂ ਨੇ ਚੱਕ ਕੇ ਭਾਈ ਤਾਰਾ ਨੂੰ ਬਲਦੀ ਅੱਗ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ। ਕਈ ਕਹਿੰਦੇ ਨੇ ਕਿ ਭਾਈ ਤਾਰਾ ਨੂੰ ਘੋੜਿਆਂ ਥੱਲੇ ਰੋਲ ਕੇ ਸ਼ਹੀਦ ਕੀਤਾ ਗਿਆ ਸੀ, ਪਰ ਇਹ ਗੱਲ ਗਲਤ ਹੈ। ਭਾਈ ਤਾਰਾ ਨੂੰ ਅੱਗ ਵਿੱਚ ਸੁੱਟ ਕੇ ਹੀ ਸ਼ਹੀਦ ਕੀਤਾ ਗਿਆ ਸੀ। ਸੋ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ ਸਭ ਤੋਂ ਪਹਿਲੇ ਸ਼ਹੀਦ ਭਾਈ ਤਾਰਾ ਜੀ ਸਨ। ਸੋ ਇਤਿਹਾਸ ਦੱਸਦਿਆਂ ਤੋਂ ਸਾਥੋਂ ਕੋਈ ਵੀ ਗਲਤੀ ਹੋਈ ਹੋਵੇ ਤਾਂ ਸਾਨੂੰ ਮਾਫੀ ਬਖਸ਼ਣਾ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ।